ਬਾਬਾ ਜੀ ਮਹਾਰਾਜ ਨੇ ਬਚਨ ਕੀਤਾ ਸੀ, ਕਹਿੰਦੇ ਭਾਈ ਜਿਹੜੇ ਵਿਆਹਾਂ ਤੇ ਜਦ ਗਾਉਣੇ ਵਾਲੇ ਬੁਲਾਉਂਦੇ ਆ, ਉਹਨਾਂ ਤੈਨੂੰ ਕਿੱਦਾਂ ਨੋਟ ਸਿੱਟਦੇ ਆ।
ਹਾਂਜੀ।
ਉਹ ਮਾਇਆ ਦੀ ਦੁਰਵਰਤੋਂ ਹੈ। ਮਾਇਆ ਪੈਰਾਂ 'ਚ ਗਿਰਦੀ ਹੈ, ਹੈ ਤਾਂ ਲక్ష్ਮੀ ਮਾਤਾ ਜਿਹੜੀ ਪੈਰਾਂ 'ਚ ਗਿਰਦੀ ਹੈ। ਇਹ ਤੁਸੀਂ ਦੇਖਿਆ ਡੀਜੇ ਤੇ ਨੱਚਦੇ ਹੋਏ ਕਿੱਦਾਂ ਉੱਪਰ ਨੂੰ ਬਾਹਰ, ਜੇ ਕਿਸੇ ਨੂੰ ਰਾਗੀ ਔਰ ਪਾਠੀ ਸਿੰਘ ਨੂੰ ਦੇਣਾ ਪੈ ਜੇ, ਉਹ ਦੇਖਣਗੇ ਕਿ 10 ਦਾ ਨੋਟ ਹੈ ਜਾਂ 20 ਦਾ ਹੈ, ਕੋਈ ਪੁਰਾਣਾ ਜਿਹਾ ਹੈ।
ਹਾਂਜੀ।
ਮਾਤਾ ਕਹਿੰਦੇ ਕਰੇ, ਇਹ ਵੀ ਨਾ ਇੱਕ ਭਗਤੀ ਚ ਆਉਂਦਾ ਹੈ, ਆਪਣਾ ਗੁਰਬਾਣੀ ਦਾ ਸਤਿਕਾਰ ਕਿ ਭਗਤੀ ਚ ਹੈ, ਕਰੇ ਭਗਤ ਆਤਮ ਕੇ ਚਾਓ। ਹੁਣ ਕੋਈ ਚਾਅ ਨਾਲ ਕੰਮ ਕਰਦਾ, ਕੋਈ ਆਪਣੀ ਬੱਚੀ ਦਾ ਵਿਆਹ ਕਰਦਾ, ਆਪਣੇ ਬੇਟੇ ਦਾ ਵਿਆਹ ਕਰਦਾ, ਕਿੰਨੇ ਚਾਅ ਨਾਲ ਕਰਦਾ, ਵੱਧ ਤੋਂ ਵੱਧ ਲਾਉਂਦਾ।
ਜੀ।
ਇਸੇ ਤਰ੍ਹਾਂ ਮੇਰੀ ਸਾਰਿਆਂ ਨੂੰ ਬੇਨਤੀ ਹੈ ਜਿਹੜੇ ਵੀ ਸੁਣ ਰਹੇ ਆ, ਅੱਗੇ ਤੋਂ ਮਹਾਰਾਜ ਕਹਿੰਦੇ ਆ, ਜੇ ਕੋ ਬਚਨ ਕਮਾਵੈ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਏ। ਮਹਾਰਾਜ ਕਹਿੰਦੇ ਮੱਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਮੇਰਾ ਤੁਹਾਡੇ ਮਾਧਿਅਮ ਰਾਹੀਂ ਸਾਰੀ ਸੰਗਤਾਂ ਜਿਹੜੀਆਂ ਵੀ ਸੁਣਨੇ, ਬੇਨਤੀ ਵੀ ਅੱਜ ਤੋਂ ਬਾਬਾ ਜੀ ਮਹਾਰਾਜ ਦਾ ਇੱਕ ਬਚਨ ਪੱਲੇ ਬੰਨ੍ਹ ਲਓ। ਜਦੋਂ ਤੁਸੀਂ ਗੁਰੂ ਘਰ ਮੱਥਾ ਟੇਕਣ ਜਾਓ, ਆਪਣੇ ਵੱਲੋਂ ਜਿੰਨੀ ਤੁਹਾਡੀ ਵਿੱਤ ਹੈ।